ਇੱਕ ਵਿਧਵਾ ਔਰਤ ਨੂੰ ਕਚਰੇ ਦੇ ਢੇਰ ਵਿੱਚੋਂ ਇੱਕ ਬੱਚਾ ਮਿਲਦਾ ਤੇ ਉਸ ਬੱਚੇ ਨੂੰ ਲੈ ਕੇ ਘਰ ਆਉਂਦੀ ਆ, ਤਾਂ ਲੋਕ ਉਹਦੇ ਬਾਰੇ ਕੀ ਕੀ ਗੱਲਾਂ ਕਰਦੇ ਨੇ ਤੇ ਫਿਰ ਅੱਗੇ ਉਸ ਬੱਚੇ ਨਾਲ ਕੀ ਹੁੰਦਾ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਰਾਣੀ, ਜਿਹਦੇ ਪਤੀ ਦੀ ਦੋ ਸਾਲ ਪਹਿਲਾਂ ਮੌਤ ਹੋ ਚੁੱਕੀ ਆ, ਆਪਣੇ ਬੇਟੇ ਦੇ ਨਾਲ ਆਪਣੇ ਘਰ ਦੇ ਛੋਟੇ ਜਿਹੇ ਘਰ ਦੇ ਵਿੱਚ ਰਹਿੰਦੀ ਆ। ਰਾਣੀ ਦਾ ਬੇਟਾ ਪੰਜ ਕੁ ਸਾਲ ਦਾ ਤੇ ਉਹਨੇ ਪਿੰਡ ਦੇ ਸਕੂਲ ਦੇ ਵਿੱਚ ਹੀ ਪੜ੍ਹਨ ਲਾਇਆ ਹੋਇਆ। ਜਦੋਂ ਰਾਣੀ ਘਰ ਦੇ ਵਿੱਚ ਇਕੱਲੀ ਰਹਿੰਦੀ ਆ ਤਾਂ ਕਮਾਈ ਦਾ ਸਾਧਨ ਉਹਦਾ ਕੋਈ ਨਹੀਂ, ਉਹ ਬਾਹਰ ਸ਼ਹਿਰ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੀ ਆ। ਇੱਕ ਦਿਨ ਉਹ ਫੈਕਟਰੀ ਚੋਂ ਕੰਮ ਤੋਂ ਵਾਪਸ ਆਉਂਦੇ ਸਮੇਂ ਉਹ ਜਦੋਂ ਵੇਖਦੀ ਆ, ਰਸਤੇ ਦੇ ਵਿੱਚ ਉਹਨੂੰ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਆ ਤੇ ਉਹਨੂੰ ਇਹ ਲੱਗਦਾ ਵੀ ਕਚਰੇ ਦੇ ਢੇਰ ਵੱਲੋਂ ਆਵਾਜ਼ ਆ ਰਹੀ ਆ। ਜਦੋਂ ਉਹ ਨੇੜੇ ਜਾ ਕੇ ਦੇਖਦੀ ਆ ਤਾਂ ਇੱਕ ਲਿਫਾਫੇ ਦੇ ਵਿੱਚ ਇੱਕ ਛੋਟਾ ਜਿਹਾ ਨਵ ਜੰਮਿਆ ਬੱਚਾ ਪਾਇਆ ਹੁੰਦਾ, ਕੱਪੜੇ ਦੇ ਵਿੱਚ ਲਪੇਟਿਆ ਹੁੰਦਾ ਤੇ ਉਹ ਬੁਰੀ ਤਰ੍ਹਾਂ ਰੋ ਰਿਹਾ ਹੁੰਦਾ। ਉਸ ਬੱਚੇ ਨੂੰ ਵੇਖ ਕੇ ਰਾਣੀ ਦਾ ਕਾਲਜਾ ਵਲੂੰਧਰਿਆ ਜਾਂਦਾ ਤੇ ਉਹ ਉਸ ਬੱਚੇ ਨੂੰ ਚੱਕ ਲੈਂਦੀ ਆ, ਲਿਫਾਫੇ ਦੇ ਵਿੱਚੋਂ ਕੱਢਦੀ ਆ। ਲਿਫਾਫਾ ਸੀ ਜਿਹੜਾ ਬੰਨਿਆ ਨਹੀਂ ਹੋਇਆ ਸੀ, ਬੱਚੇ ਦਾ ਮੂੰਹ ਬਾਹਰ ਸੀ ਪਰ ਹੈ ਲਿਫਾਫੇ 'ਚ ਸੀ। ਤੇ ਉਹਨੂੰ ਨਾ ਮਤਲਬ ਬੱਚੇ ਦਾ ਇੰਨਾ ਮੋਹ ਆਉਂਦਾ, ਉਹ ਬੱਚੇ ਨੂੰ ਚੁੱਕ ਕੇ ਆਪਣੇ ਸੀਨੇ ਨਾਲ ਲਾ ਲੈਂਦੀ ਆ। ਉਹ ਲਿਫਾਫਾ ਜਿਹਾ ਉੱਥੇ ਹੀ ਸੁੱਟਦੀ ਆ, ਜਿਹੜੇ ਕੱਪੜੇ 'ਚ ਲਪੇਟਿਆ ਹੋਇਆ ਸੀ ਉਹਦੇ 'ਚ ਹੀ ਲਪੇਟਿਆ ਹੋਇਆ ਉਹਨੂੰ ਆਪਦੇ ਸੀਨੇ ਨਾਲ ਲਾ ਕੇ ਤੁਰਦੀ ਆ ਉੱਥੋਂ। ਆਸੇ-ਪਾਸੇ ਵੇਖਦੀ ਆ, ਉਹਨੂੰ ਕੁਛ ਨਹੀਂ ਦਿਸਦਾ ਤੇ ਉਹ ਪਿੰਡ ਆ ਜਾਂਦੀ ਆ। ਪਿੰਡ ਆ ਕੇ ਜਦੋਂ ਉਹ ਘਰੇ ਆਉਂਦੀ ਆ, ਉਦੋਂ ਤੱਕ ਬੱਚਾ ਰੋ ਰਿਹਾ ਹੁੰਦਾ। ਫਟਾਫਟ ਆ ਕੇ ਉਹ ਦੁੱਧ ਗਰਮ ਕਰਦੀ ਆ ਤੇ ਉਸ ਬੱਚੇ ਨੂੰ ਪਿਲਾਉਂਦੀ ਆ। ਚਲੋ ਉਹ ਰਾਤ ਜਿਹੜੀ ਉਹ ਇਸੇ ਤਰ੍ਹਾਂ ਨਿਕਲਦੀ ਆ ਤੇ ਅਗਲੇ ਦਿਨ ਸਵੇਰੇ ਆਂਢ ਗੁਆਂਢ 'ਚ ਗੱਲ ਜਿਹੜੀ ਪਤਾ ਲੱਗ ਚੁੱਕੀ ਹੁੰਦੀ ਆ ਵੀ ਇਹ ਕੋਈ ਬੱਚਾ ਲੈ ਕੇ ਆਈ ਆ। ਉਹਦੇ ਘਰ ਤੱਕ ਕੋਈ ਪਹੁੰਚਿਆ ਨਹੀਂ ਹੁੰਦਾ, ਪਰ ਪਿੰਡ 'ਚ ਗੱਲਾਂ ਪਹਿਲਾਂ ਹੀ ਪਹੁੰਚ ਜਾਂਦੀਆਂ ਵੀ ਵਿਧਵਾ ਔਰਤ ਕੋਲੇ ਬੱਚਾ ਕਿੱਥੋਂ ਆਇਆ, ਕਿੱਥੋਂ ਲੈ ਕੇ ਆਈ ਹੈ ਇਹ, ਕਿਸੇ ਦਾ ਚੋਰੀ ਕਰਕੇ ਤਾਂ ਨਹੀਂ ਲੈ ਕੇ ਆਈ, ਵੀ ਇਹਦੇ ਤਾਂ ਆਪਦੇ ਮੁੰਡਾ ਹੈਗਾ ਸੀ, ਇਹਨੇ ਕੀ ਕਰਨਾ ਸੀ। ਉਹਨੂੰ ਪੰਚਾਇਤ ਦੇ ਵਿੱਚ ਸੱਦਿਆ ਜਾਂਦਾ ਤੇ ਵੀ ਭਾਈ ਤੇਰੇ ਕੋਲ ਇੱਕ ਬੱਚਾ ਗਾ, ਵੀ ਤੂੰ ਕਿਹਦਾ ਚੋਰੀ ਕਰਕੇ ਲਿਆਈ ਆਂ ਜਾਂ ਕਿਡਨੈਪ ਕਰਕੇ ਲਿਆਈ ਆਂ, ਉਹ ਬੱਚਾ ਕਿੱਥੋਂ ਆਇਆ? ਤਾਂ ਰਾਣੀ ਭਰੀ ਪੰਚਾਇਤ ਦੇ ਵਿੱਚ ਦੱਸਦੀ ਆ ਵੀ ਜਦੋਂ ਮੈਂ ਫੈਕਟਰੀ ਦੇ ਵਿੱਚੋਂ ਕੰਮ ਤੋਂ ਆ ਰਹੀ ਸੀ ਤਾਂ ਇਹ ਬੱਚਾ ਮੈਨੂੰ ਕਚਰੇ ਦੇ ਢੇਰ ਤੋਂ ਮਿਲਿਆ, ਵੀ ਮੈਂ ਇਸ ਬੱਚੇ ਨੂੰ ਆਪਦਾ ਪੁੱਤ ਬਣਾ ਕੇ ਪਾਲੂੰਗੀ, ਅੱਜ ਤੋਂ ਬਾਅਦ ਇਹ ਮੇਰਾ ਪੁੱਤ ਹੀ ਆ। ਚਲੋ ਪੰਚਾਇਤ ਵਾਲੇ ਆ ਜਿਹੜੇ ਉਹ ਸੋਚਦੇ ਆ ਵੀ ਆਪਾਂ ਨੂੰ ਕੀ ਇਤਰਾਜ਼ ਆ, ਉਹ ਕਹਿੰਦੇ ਠੀਕ ਆ। ਰਾਣੀ ਉਸ ਬੱਚੇ ਨੂੰ ਆਪਦਾ ਪੁੱਤ ਬਣਾ ਕੇ ਪਾਲਦੀ ਆ। ਤੇ ਹੁਣ ਜਿਹੜਾ ਰਾਣੀ ਦਾ ਵੱਡਾ ਮੁੰਡਾ ਹੁੰਦਾ, ਜਿਹੜਾ ਸਕੂਲ ਪੜ੍ਹਦਾ ਹੁੰਦਾ, ਉਹ ਉਸ ਬੱਚੇ ਨਾਲ ਨਫ਼ਰਤ ਕਰਦਾ ਤੇ ਗੁੱਸਾ ਕਰਦਾ। ਰਾਣੀ ਸੋਚਦੀ ਆ ਵੀ ਇਹ ਛੋਟਾ ਗਾ, ਚੱਲ ਵੀ ਤਾਂ ਲੱਗਦਾ ਇਹਨੂੰ। ਉਹ ਕਹਿੰਦਾ ਵੀ ਤੂੰ ਮੇਰੀ ਮਾਂ ਗੀ, ਇਹਦੀ ਨਹੀਂ। ਉਹ ਕਹਿੰਦੀ ਨਹੀਂ ਪੁੱਤ, ਇਹ ਤੇਰਾ ਭਰਾ। ਜਦੋਂ ਰਾਣੀ ਇਹ ਕਹਿੰਦੀ ਤਾਂ ਉਹਨੂੰ ਗੁੱਸਾ ਆਉਂਦਾ। ਤੇ ਚਲੋ ਉਸ ਤੋਂ ਬਾਅਦ ਕੀ ਹੁੰਦਾ ਕਿ ਰਾਣੀ ਉਸ ਬੱਚੇ ਨੂੰ ਪਾਲਦੀ ਆ।
ਫੈਕਟਰੀ ਦੇ ਵਿੱਚੋਂ ਵੀ ਉਹ ਹਟ ਜਾਂਦੀ ਆ। ਉਹ ਲੋਕਾਂ ਦੇ ਕੱਪੜੇ ਸਿਲਾਈ ਕਰਨੇ ਸ਼ੁਰੂ ਕਰ ਦਿੰਦੀ ਆ, ਘਰ ਦੇ ਵਿੱਚ ਬਹਿ ਕੇ ਹੀ ਕੰਮ ਕਰਦੀ ਆ ਤਾਂ ਕਿ ਉਹ ਉਸ ਬੱਚੇ ਨੂੰ ਪਾਲ ਸਕੇ ਤੇ ਉਸ ਬੱਚੇ ਦਾ ਨਾਮ ਉਹ ਰਾਮ ਰੱਖਦੀ ਆ। ਆਪਦੇ ਬੇਟੇ ਦਾ ਨਾਮ ਉਹਦੇ ਦਾ ਜਗਤਾਰ ਹੁੰਦਾ, ਪਰ ਜਗਤਾਰ ਆ ਜਿਹੜਾ ਰਾਮ ਨੂੰ ਕੁੱਟਦਾ, ਗੱਲੀਂ ਗੱਲੀਂ ਲੜ ਪੈਂਦਾ ਉਹਦੇ ਨਾਲ, ਕੁੱਟ ਦਿੰਦਾ। ਰਾਣੀ ਉਹਨੂੰ ਬੜਾ ਸਮਝਾਉਂਦੀ ਕਿ ਪੁੱਤ, ਉਹ ਤੇਰਾ ਛੋਟਾ ਭਰਾ ਗਾ। ਉਹ ਕਹਿੰਦਾ, ਮਾਂ ਇਹ ਨਾ ਕਿਹਾ ਕਰ ਵੀ ਛੋਟਾ ਭਰਾ, ਮੇਰਾ ਭਰਾ ਨਹੀਂ ਹੈਗਾ ਉਹ। ਕਰਦੇ ਕਰਾਉਂਦੇ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਰਾਣੀ ਆਪਣਾ ਖਿਆਲ ਰੱਖਦੀ ਆ, ਆਪਣੇ ਦੋਨੇ ਬੱਚਿਆਂ ਦਾ ਖਿਆਲ ਰੱਖਦੀ ਆ, ਪਰ ਅਵਤਾਰ ਦੀ ਜਿਹੜੀ ਨਫ਼ਰਤ ਆ ਉਹ ਰਾਮ ਪ੍ਰਤੀ ਵੱਧਦੀ ਜਾਂਦੀ ਆ। ਜਦੋਂ ਉਹ ਥੋੜ੍ਹੇ ਵੱਡੇ ਹੁੰਦੇ ਆ ਤਾਂ ਰਾਮ ਦਸਵੀਂ ਕਰਕੇ ਹਟ ਜਾਂਦਾ। ਉਹਨੂੰ ਇਹ ਲੱਗਦਾ ਹੁੰਦਾ ਵੀ ਮੇਰੀ ਮਾਂ ਛੋਟੇ ਹੁੰਦਿਆਂ ਤੋਂ ਵੇਖਦਾ ਵੀ ਸਿਲਾਈ ਕਰਦੀ ਆ, ਕਿੰਨਾ ਕੰਮ ਕਰਦੀ ਆ, ਵੀ ਮੈਨੂੰ ਕੋਈ ਕੰਮ ਕਰਨਾ ਚਾਹੀਦਾ। ਤੇ ਅਵਤਾਰ ਹੁੰਦਾ ਉਹ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੁੰਦਾ। ਉਹ ਆਪਦੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਸ਼ਹਿਰ ਪੜ੍ਹਨਾ ਚਾਹੁੰਦਾ। ਤੇ ਉਹਦੀ ਮਾਂ ਕਹਿੰਦੀ, ਪੁੱਤ, ਆਪਣੀ ਤਾਂ ਇੰਨੀ ਕਮਾਈ ਨਹੀਂ ਹੈਗੀ ਵੀ ਮੈਂ ਤੈਨੂੰ ਪੜ੍ਹਾ ਸਕਾਂ। ਇਸ ਗੱਲ 'ਤੇ ਅਵਤਾਰ ਉਹਦੇ ਨਾਲ ਲੜਦਾ ਵੀ ਤੂੰ ਇਹਦਾ ਖਰਚਾ ਚੱਕੀ ਜਾਂਦੀ ਆ, ਵੀ ਨਾਲੇ ਇਹ ਮੇਰਾ ਕਿਹੜਾ ਸਕਾ ਭਰਾ ਗਾ, ਵੀ ਮੇਰੇ ਵੇਲੇ ਤੂੰ ਐਂ ਕਰਦੀ ਆ। ਤਾਂ ਰਾਮ ਆਪਣੀ ਮਾਂ ਨੂੰ ਕਹਿੰਦਾ, ਮਾਂ, ਮੈਂ ਕੰਮ ਕਰੂੰਗਾ, ਆਪਾਂ ਵੀਰੇ ਨੂੰ ਪੜ੍ਹਾਵਾਂਗੇ। ਤੇ ਚਲੋ ਉਹ ਨਾ ਕਿਸੇ ਦੇ ਘਰੇ ਕੰਮ ਕਰਨ ਲੱਗ ਜਾਂਦਾ। ਕੰਮ ਕਰਦਾ ਤੇ ਘਰੇ ਕੰਮ ਕਰਨ ਤੋਂ ਬਾਅਦ ਉਹਨੂੰ ਕੋਈ ਇਹ ਕਹਿੰਦਾ ਵੀ ਤੂੰ ਕਿਸੇ ਦੇ ਘਰੇ ਕੰਮ ਕਰਦਾ, ਤੈਨੂੰ ਪੰਜ ਸੱਤ ਹਜ਼ਾਰ ਦਿੰਦੇ ਆ, ਨਾਲੇ ਤੂੰ ਖੇਤੀਬਾੜੀ 'ਚ ਲੱਗਿਆ ਰਹਿਣਾ, ਵੀ ਤੂੰ ਸ਼ਹਿਰ ਕਿਸੇ ਫੈਕਟਰੀ 'ਚ ਲੱਗ ਜਾ, ਤੇਰੀ ਵੀਹ ਪੱਚੀ ਹਜ਼ਾਰ ਆ ਜਿਹੜੀ ਤੈਨੂੰ ਤਨਖਾਹ ਮਿਲ ਜੂਗੀ। ਤੇ ਚਲੋ ਉਹ ਨਾ ਸ਼ਹਿਰ ਦੇ ਵਿੱਚ ਇੱਕ ਕੱਪੜਾ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਕੰਮ ਲੱਗ ਜਾਂਦਾ। ਉੱਥੇ ਉਹਦੀ ਪੱਚੀ ਹਜ਼ਾਰ ਤਨਖਾਹ ਹੁੰਦੀ ਆ। ਪੜ੍ਹਨ ਦਾ ਉਹਨੂੰ ਵੀ ਸ਼ੌਂਕ ਸੀ, ਪੜ੍ਹਨਾ ਚਾਹੁੰਦਾ ਸੀ, ਪਰ ਉਹਨੂੰ ਇਹ ਸੀ ਵੀ ਅਵਤਾਰ ਪੜ੍ਹ ਲੇ। ਅਵਤਾਰ ਨੂੰ ਉਹ ਸ਼ਹਿਰ ਦੇ ਵਧੀਆ ਕਾਲਜ ਦੇ ਵਿੱਚ ਪੜ੍ਹਾਉਂਦਾ, ਜਿੰਨੇ ਵੀ ਖਰਚੇ ਦੀ ਲੋੜ ਹੁੰਦੀ ਆ ਉਹ ਆਪਦੀ ਤਨਖਾਹ 'ਚੋਂ ਦਿੰਦਾ। ਤੇ ਜਿਹੜੀ ਰਾਣੀ ਹੁੰਦੀ ਆ ਉਹਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਭਾਵੇਂ ਮੈਂ ਇਹਨੂੰ ਹਨਾ ਕਚਰੇ ਦੇ ਢੇਰ 'ਚੋਂ ਚੱਕ ਕੇ ਲਿਆਈ ਆ, ਵੀ ਇਹ ਮੇਰੇ ਮੁੰਡੇ ਦਾ ਕਿੰਨਾ ਕਰਦਾ। ਇੱਕ ਦਿਨ ਰਾਮ ਤੇ ਉਹਦੀ ਮਾਂ ਘਰ ਦੇ ਵਿੱਚ ਬੈਠੇ ਰੋਟੀ ਖਾ ਰਹੇ ਹੁੰਦੇ ਆ, ਸ਼ਾਮ ਦਾ ਖਾਣਾ ਖਾ ਰਹੇ ਹੁੰਦੇ ਆ, ਤੇ ਅਵਤਾਰ ਆ ਜਿਹੜਾ ਉਹ ਘਰ ਆਉਂਦਾ, ਨਾਲ ਉਹਦੇ ਇੱਕ ਕੁੜੀ ਹੁੰਦੀ ਆ। ਉਹ ਕੁੜੀ ਦੁਲਹਨ ਦੇ ਰੂਪ ਦੇ ਵਿੱਚ ਹੁੰਦੀ ਆ ਤੇ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਮੈਂ ਤੇ ਇਹ ਕੁੜੀ ਕਾਲਜ ਦੇ ਵਿੱਚ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਇਹਦੇ ਘਰ ਦੇ ਵਿਆਹ ਮਤਲਬ ਕਰਨ ਲਈ ਰਾਜੀ ਨਹੀਂ ਸੀ, ਵੀ ਤੂੰ ਤਾਂ ਜਵਾਬ ਨਹੀਂ ਦੇਣਾ ਸੀ, ਪਰ ਇਹਦੇ ਘਰ ਦੇ ਰਾਜੀ ਨਹੀਂ ਸੀ, ਕਿਤੇ ਹੋਰ ਵਿਆਹ ਕਰਦੇ ਸੀ, ਇਸ ਲਈ ਵੀ ਮੈਂ ਇਹਦੇ ਨਾਲ ਵਿਆਹ ਕਰਾ ਕੇ ਆ ਗਿਆ। ਉਹਦੀ ਮਾਂ ਜਿਹੜੀ ਉਹ ਉਦਾਸ ਹੋ ਜਾਂਦੀ ਆ। ਉਹ ਸੋਚਦੀ ਆ ਵੀ ਇੰਨੇ ਚਾਵਾਂ ਲਾਡਾਂ ਨਾਲ ਮੈਂ ਇਹਨੂੰ ਪਾਲਿਆ ਤੇ ਵੀ ਵਿਆਹ ਦੇ ਮੈਂ ਜਿਹੜੇ ਸ਼ਗਨ ਕਰਨੇ ਸੀ ਵੀ ਉਹ ਤਾਂ ਸਾਰੇ ਅਧੂਰੇ ਰਹਿ ਗਏ। ਪਰ ਉੱਥੇ ਵੀ ਰਾਮ ਆਪਣੀ ਮਾਂ ਨੂੰ ਕਹਿੰਦਾ ਵੀ ਕੋਈ ਨਾ ਮਾਂ, ਜੇ ਵੀਰਾ ਉਹਨੂੰ ਪਸੰਦ ਕਰਦਾ ਹਨਾ, ਜੇ ਉਹਦੇ ਘਰ ਦੇ ਕਿਤੇ ਹੋਰ ਵਿਆਹ ਦਿੰਦੇ ਤਾਂ ਇਹਨੇ ਟੁੱਟ ਜਾਣਾ ਸੀ, ਵੀ ਚੱਲ ਕੋਈ ਨਾ, ਵੀ ਆਪਾਂ ਹੁਣ ਸਾਰੀਆਂ ਰਸਮਾਂ ਕਰਾਂਗੇ। ਚੱਲ ਉਹ ਨਾ ਚੁੱਪਚਾਪ ਉਹਨੂੰ ਅਪਣਾ ਲੈਂਦੇ ਆ। ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਅਵਤਾਰ ਦੇ ਵਿਆਹ ਦੀ ਇੱਕ ਛੋਟੀ ਜਿਹੀ ਪਾਰਟੀ ਰੱਖਦੇ ਆ ਪਿੰਡ ਦੇ ਵਿੱਚ ਹੀ ਤੇ ਲੋਕਾਂ ਨੂੰ ਬੁਲਾਉਂਦੇ ਆ। ਸਾਰੇ ਚਾਅ ਮਲਾਰਾ ਜਿਹੜੇ ਉਹਦੀ ਮਾਂ ਪੂਰੇ ਕਰਦੀ ਆ, ਉਹਨੂੰ ਸੋਨੇ ਦੇ ਗਹਿਣੇ ਪਾਉਂਦੇ ਆ, ਉਹਦੀ ਵਰੀ ਵਗੈਰਾ ਸਾਰਾ ਜੋ ਹੁੰਦਾ ਵਿਆਹ ਦੇ ਵਿੱਚ।
ਹੌਲੀ ਹੌਲੀ ਅਵਤਾਰ ਦੇ ਘਰ ਵਾਲੀ ਦਾ ਅਸਲੀ ਚਿਹਰਾ ਜਿਹੜਾ ਇਹਨਾਂ ਦੇ ਸਾਹਮਣੇ ਆਉਂਦਾ। ਅਵਤਾਰ ਦੇ ਘਰ ਵਾਲੀ ਨੂੰ ਇਹ ਪਤਾ ਸੀ ਵੀ ਜਿਹੜਾ ਰਾਮ ਆ ਉਹ ਅਵਤਾਰ ਦਾ ਸਕਾ ਭਰਾ ਨਹੀਂ। ਉਹ ਆਪਣੇ ਘਰ ਵਾਲੇ ਦੇ ਕੰਨ ਭਰਨੇ ਸ਼ੁਰੂ ਕਰ ਦਿੰਦੀ ਆ। ਉਹਨੂੰ ਕਹਿੰਦੀ ਆ ਵੀ ਦੇਖੋ, ਜਿਹੜੀ ਆਪਣੀ ਜ਼ਮੀਨ ਜਾਇਦਾਦ ਆ, ਜਿੰਨੀ ਵੀ ਜਿਹੜਾ ਮੰਮੀ ਕੋਲ ਸੋਨਾ ਗਾ ਜਾਂ ਆਪਣਾ ਘਰ ਆ ਮਹਿੰਗਾ ਇਹ, ਵੀ ਇਹਦੇ 'ਚੋਂ ਇਹ ਅੱਧ ਵੰਡਾਊਗਾ, ਵੀ ਮੰਮੀ ਨੇ ਇਹਨੂੰ ਲਿਆ ਕੇ ਪਾਲ ਕੇ ਤੇਰੇ ਬਰਾਬਰ ਦਾ ਸ਼ਰੀਕ ਬਣਾਤਾ, ਵੀ ਮੈਨੂੰ ਨਹੀਂ ਇਹ ਗੱਲ ਪਸੰਦ, ਜੇ ਤੂੰ ਚਾਹਣਾ ਵੀ ਮੈਂ ਤੇਰੇ ਨਾਲ ਰਹਾਂ ਤਾਂ ਇਹਨੂੰ ਘਰੋਂ ਕੱਢ। ਤਾਂ ਚਲੋ ਉਹ ਆਪਣੇ ਘਰ ਵਾਲੀ ਦੇ ਪਿੱਛੇ ਲੱਗ ਕੇ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ, ਤੂੰ ਇਹਨੂੰ ਪਾਲਤਾ ਪੋਸਤਾ ਵੱਡਾ ਕਰਤਾ, ਵੀ ਮੈਂ ਚਾਹਣਾ ਵੀ ਹੁਣ ਇਹਨੂੰ ਕਿਤੇ ਭੇਜ ਦੇ। ਉਹ ਕਹਿੰਦੀ ਕਿਤੇ ਭੇਜ ਦੇ ਮਤਲਬ, ਹੈਗਾ ਤਾਂ ਤੇਰਾ ਭਰਾ ਇਹ। ਕਹਿੰਦਾ ਨਾ, ਮੇਰਾ ਭਰਾ ਨਹੀਂ ਹੈਗਾ, ਵੀ ਇੰਨਾ ਥੋੜ੍ਹਾ ਤੂੰ ਇਹਦੀ ਪਰਵਰਿਸ਼ ਕਰਤੀ, ਕਚਰੇ ਦੇ ਢੇਰ ਤੇ ਭਾਵੇਂ ਇਹ ਪਿਆ ਮਰ ਜਾਂਦਾ। ਰਾਮ ਜਦੋਂ ਇਹ ਗੱਲਾਂ ਸੁਣਦਾ ਨਾ, ਉਹਨੂੰ ਦੁੱਖ ਤਾਂ ਹੁੰਦਾ, ਪਰ ਰਾਮ ਨੂੰ ਵੀ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਵੀ ਸ਼ਾਇਦ ਮੈਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਰੋੜਾ ਹੀ ਹਾਂ। ਉਹ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ, ਮੈਂ ਘਰ ਛੱਡ ਕੇ ਜਾਣਾ ਚਾਹਣਾ, ਮੈਂ ਖੁਦ ਹੀ ਜਾਣਾ ਚਾਹਣਾ, ਵੀ ਹੁਣ ਤਾਂ ਮੈਂ ਕਮਾਉਣ ਜੋਗਾ ਹੋ ਗਿਆ। ਉਹ ਕਹਿੰਦੀ ਨਹੀਂ ਪੁੱਤ, ਜਦੋਂ ਮੈਂ ਤੈਨੂੰ ਲੋਕਾਂ ਦੇ ਵਿੱਚ ਆਪਦੇ ਪੁੱਤ ਦਾ ਦਰਜਾ ਦਿੱਤਾ, ਜੇ ਤੂੰ ਜਾਵੇਂਗਾ ਤਾਂ ਜਾਊਂ ਮੈਂ ਵੀ। ਤਾਂ ਅਵਤਾਰ ਦੇ ਘਰ ਵਾਲੀ ਕਹਿੰਦੀ ਵੀ ਕੱਲ੍ਹ ਨੂੰ ਜਾਂਦੀ ਮਾਂ, ਅੱਜ ਜਾ, ਵੀ ਪਰ ਮੈਂ ਇਹਨੂੰ ਇਸ ਘਰ 'ਚ ਬਰਦਾਸ਼ਤ ਨਹੀਂ ਕਰ ਸਕਦੀ। ਅਵਤਾਰ ਦੀ ਉਸ ਸਮੇਂ ਹਿੰਮਤ ਨਹੀਂ ਪੈਂਦੀ ਵੀ ਉਹ ਆਪਦੀ ਮਾਂ ਨੂੰ ਜਾਂ ਆਪਦੇ ਘਰ ਵਾਲੀ ਨੂੰ ਸਮਝਾ ਸਕੇ। ਉਹ ਆਪਦੇ ਘਰ ਵਾਲੀ ਦੇ ਪਿੱਛੇ ਲੱਗ ਕੇ ਰਾਮ ਨੂੰ ਕਹਿੰਦਾ ਵੀ ਤੂੰ ਇਹ ਘਰ ਛੱਡ ਕੇ ਚਲਿਆ ਜਾ, ਜੇ ਤੂੰ ਚਾਹਣਾ ਵੀ ਮੈਂ ਖੁਸ਼ ਰਹਾਂ ਆਪਦੀ ਜ਼ਿੰਦਗੀ ਦੇ ਵਿੱਚ। ਰਾਮ ਉਸ ਘਰੋਂ ਜਾਣ ਲੱਗਦਾ ਤਾਂ ਉਹਦੀ ਮਾਂ ਕਹਿੰਦੀ ਵੀ ਰਾਮ, ਅੱਜ ਇਹ ਤੈਨੂੰ ਕੱਢਦੇ ਆ, ਕੱਲ੍ਹ ਨੂੰ ਮੈਨੂੰ ਵੀ ਕੱਢਣਗੇ, ਵੀ ਮੈਨੂੰ ਨਾਲ ਹੀ ਲੈ ਜਾ। ਚਲੋ ਦੋਨੋਂ ਮਾਂ ਪੁੱਤ ਘਰੋਂ ਜਾਣ ਲੱਗਦੇ ਆ ਤਾਂ ਅਵਤਾਰ ਦੋਨਾਂ ਨੂੰ ਨਹੀਂ ਰੋਕਦਾ। ਇਸ ਗੱਲ ਦਾ ਦੋਨਾਂ ਨੂੰ ਦੁੱਖ ਤਾਂ ਹੁੰਦਾ ਮਾਂ ਪੁੱਤਾਂ ਨੂੰ, ਪਰ ਉਹ ਚਲੇ ਜਾਂਦੇ ਆ। ਉਸ ਤੋਂ ਬਾਅਦ ਘਰ ਦੀ ਜਿਹੜੀ ਹੈ ਨਾ ਕਬੀਲਦਾਰੀ ਆ, ਉਹ ਰਾਮ ਦੀ ਤਨਖਾਹ 'ਤੇ ਚੱਲਦੀ ਸੀ। ਅਵਤਾਰ ਤਾਂ ਪੜ੍ਹਦਾ ਸੀ, ਉਹਨੇ ਤਾਂ ਵੇਖੀ ਨਹੀਂ ਸੀ ਪੈਸਾ ਕਿਵੇਂ ਕਮਾਉਣਾ, ਅਤੇ ਜਿਹੜੀ ਕੁੜੀ ਸੀ ਉਹਨੂੰ ਵੀ ਦੇਖੋ ਖੁੱਲ੍ਹਾ ਪੈਸਾ ਮਿਲਦਾ ਸੀ, ਵਧੀਆ ਤਨਖਾਹ ਸੀ ਇਹਦੀ ਰਾਮ ਦੀ। ਹੁਣ ਜਦੋਂ ਕਮਾਉਣ ਵਾਲਾ ਬੰਦਾ ਚਲਿਆ ਜਾਵੇ ਅਤੇ ਘਰ ਕਿਹੜਾ ਕੋਈ ਕਮਾਈ ਦਿੰਦਾ? ਜਿਹੜੇ ਘਰ ਦੀ ਉਹ ਗੱਲ ਕਰਦੇ ਸੀ ਜਾਂ ਜਿਹੜੇ ਸੋਨੇ ਦੀ ਉਹ ਗੱਲ ਕਰਦੇ ਸੀ, ਹੁਣ ਐਂ ਤਾਂ ਹੈ ਨਹੀਂ ਵੀ ਸੋਨਾ ਵੇਚ ਕੇ ਖਾ ਲੈਣਗੇ, ਅੱਗੇ ਵਾਸਤੇ ਵੀ ਚਾਹੀਦਾ ਹੁੰਦਾ। ਤਾਂ ਜਦੋਂ ਰਾਮ ਅਤੇ ਉਹਦੀ ਮਾਂ ਨੂੰ ਗਿਆਂ ਨੂੰ ਦੋ ਕੁ ਮਹੀਨੇ ਹੋ ਜਾਂਦੇ ਆ, ਅਵਤਾਰ ਅਤੇ ਉਹਦੇ ਘਰ ਵਾਲੀ 'ਚ ਪੂਰਾ ਕਲੇਸ਼ ਰਹਿਣਾ ਸ਼ੁਰੂ ਹੁੰਦਾ, ਕਿਉਂਕਿ ਅਵਤਾਰ ਦੇ ਘਰ ਵਾਲੀ ਉਹ 'ਤੇ ਇਲਜ਼ਾਮ ਲਾਉਂਦੀ ਆ ਵੀ ਮੈਂ ਤਾਂ ਤੇਰੇ ਪਿੱਛੇ ਆਪਦਾ ਘਰ ਛੱਡਿਆ ਹੀ, ਵੀ ਘਰ ਦੇ ਵਿੱਚ ਮੈਨੂੰ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਤੇਰੇ ਘਰੇ ਤਾਂ ਮੈਨੂੰ ਖਾਣ ਨੂੰ ਨਹੀਂ ਪੂਰਾ ਮਿਲਦਾ, ਸ਼ੌਂਕ ਮੇਰੇ ਕਿੱਥੋਂ ਪੂਰੇ ਹੋਏ? ਇਸ ਗੱਲ ਨੂੰ ਲੈ ਕੇ ਉਹਨਾਂ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਰਹਿੰਦਾ ਅਤੇ ਮਾੜੀ ਕਿਸਮਤ ਉਹਨਾਂ ਦੇ ਬੱਚਾ ਵੀ ਨਹੀਂ ਹੁੰਦਾ। ਸ਼ਾਇਦ ਬੱਚਾ ਹੋ ਜਾਂਦਾ ਤਾਂ ਬੱਚੇ ਨਾਲ ਉਹ ਰੁੱਝ ਜਾਂਦੀ। ਇਸ ਕਰਕੇ ਉਹਨਾਂ ਦੇ ਲੜਾਈ ਝਗੜੇ ਵੱਧਦੇ ਆ ਅਤੇ ਇੱਕ ਦਿਨ ਉਹ ਜਿਹੜੀ ਉਹਦੇ ਘਰ ਵਾਲੀ ਆ, ਅਵਤਾਰ ਦੇ ਘਰ ਵਾਲੀ, ਉਹ ਘਰ ਛੱਡ ਕੇ ਚਲੀ ਜਾਂਦੀ ਆ।
ਹੁਣ ਅਵਤਾਰ ਉਸ ਘਰ ਦੇ ਵਿੱਚ ਇਕੱਲਾ ਰਹਿ ਜਾਂਦਾ। ਉੱਧਰ ਰਾਮ ਉਸੇ ਫੈਕਟਰੀ ਦੇ ਵਿੱਚ ਲੱਗਿਆ ਰਹਿੰਦਾ ਤੇ ਉਹ ਪਹਿਲਾਂ ਕਿਰਾਏ ਤੇ ਰਹਿੰਦੇ ਆ ਮਾਂ ਪੁੱਤ। ਹੁਣ ਖਰਚਾ ਦੋਨਾਂ ਦਾ ਕੋਈ ਹੈ ਨਹੀਂ ਸੀ। ਉਹਦੀ ਮਾਂ ਨੂੰ ਵੀ ਇਹ ਹੁੰਦਾ ਸੀ ਵੀ ਮੇਰਾ ਪੁੱਤ ਕਮਾਉਂਦਾ, ਵੀ ਮੈਂ ਜ਼ਿਆਦਾ ਖਰਚਾ ਨਾ ਕਰਾਂ, ਰੋਟੀ ਪਾਣੀ ਦਾ ਖਰਚਾ ਸੀ, ਤੇ ਉਹ ਪੈਸੇ ਜੋੜਨੇ ਸ਼ੁਰੂ ਕਰ ਦਿੰਦਾ ਤੇ ਫੈਕਟਰੀ ਵਾਲੇ ਵੀ ਰਾਮ ਦੀ ਮਿਹਨਤ ਦੇਖ ਕੇ ਉਹਦੀ ਪ੍ਰਮੋਸ਼ਨ ਕਰ ਦਿੰਦੇ ਆ। ਭਾਵੇਂ ਕਿ ਉਹ ਘੱਟ ਪੜ੍ਹਿਆ ਸੀ ਪਰ ਇੰਟੈਲੀਜੈਂਟ ਕਾਫੀ ਸੀ, ਇਸ ਕਰਕੇ ਉਹਨੂੰ ਉੱਚ ਅਹੁਦੇ 'ਤੇ ਕਰ ਦਿੰਦੇ ਆ ਤੇ ਉਹਦੀ ਤਨਖਾਹ ਪੰਜਾਹ ਹਜ਼ਾਰ ਹੋ ਜਾਂਦੀ ਆ। ਹੁਣ ਉਹ ਹੋਰ ਵੀ ਵੱਧ ਪੈਸੇ ਜੋੜਦਾ, ਹੌਲੀ ਹੌਲੀ ਕਰਕੇ ਉਹ ਵਧੀਆ ਮਕਾਨ ਬਣਾ ਲੈਂਦਾ। ਇਸ ਗੱਲ ਨੂੰ ਛੇ ਸੱਤ ਸਾਲ ਵਾਪਰ ਜਾਂਦੇ ਆ। ਛੇ ਸੱਤ ਸਾਲਾਂ ਦੇ ਵਿੱਚ ਉਹ ਵਧੀਆ ਗੱਡੀ ਲੈ ਲੈਂਦਾ, ਸੋਹਣਾ ਘਰ ਬਣਾ ਲੈਂਦਾ ਤੇ ਉਹਦੇ ਵਾਸਤੇ ਵਧੀਆ ਵਧੀਆ ਕੁੜੀਆਂ ਦੇ ਰਿਸ਼ਤੇ ਵੀ ਆਉਂਦੇ ਆ ਤੇ ਰਾਮ ਦੀ ਮਾਂ ਆਪਣੇ ਪੁੱਤ ਵਾਸਤੇ ਰਿਸ਼ਤਾ ਲੈ ਲੈਂਦੀ ਆ। ਰਾਮ ਦੀ ਮਾਂ ਦਾ ਇਹ ਜੀਅ ਕਰਦਾ ਹੁੰਦਾ ਵੀ ਅਵਤਾਰ ਨੂੰ ਵਿਆਹ ਤੇ ਬੁਲਾਈਏ, ਪਰ ਰਾਮ ਕਹਿੰਦਾ ਵੀ ਮਾਂ ਉਹਨੇ ਆਉਣਾ ਤਾਂ ਹੈ ਨਹੀਂ, ਆਪਣਾ ਦਿਲ ਦੁਖੀ ਕਰਨਾ। ਰਾਮ ਤੇ ਉਹਦੀ ਮਾਂ ਕਦੇ ਵੀ ਪਿੱਛੇ ਮੁੜ ਕੇ ਅਵਤਾਰ ਦੇ ਘਰ ਵੱਲ ਨਹੀਂ ਦੇਖਦੇ। ਇੱਧਰ ਅਵਤਾਰ ਦੇ ਘਰ ਵਾਲੀ ਉਹਨੂੰ ਛੱਡ ਕੇ ਚਲੀ ਜਾਂਦੀ ਆ ਤੇ ਉਹ ਉਸ ਗਮ ਦੇ ਵਿੱਚ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ। ਇੱਕ ਦਿਨ ਉਹ ਲੇਟ ਨਾਈਟ ਨੂੰ, ਦੇਰ ਰਾਤ ਨੂੰ ਸ਼ਰਾਬ ਪੀ ਕੇ ਘਰੋਂ ਵਾਪਸ ਜਾ ਰਿਹਾ ਹੁੰਦਾ ਤੇ ਉਹਨੂੰ ਇੱਕ ਗੱਡੀ ਹੈ ਜਿਹੜੀ ਉਹਦੀ ਟੱਕਰ ਲੱਗ ਜਾਂਦੀ ਆ ਤੇ ਉਹਦੀ ਨਾ ਲੱਤ ਟੁੱਟ ਜਾਂਦੀ ਆ। ਉੱਥੇ ਸੜਕ ਤੇ ਪਿਆ ਉਹ ਚੀਕਾਂ ਮਾਰਦਾ। ਚਲੋ ਪਿੰਡ ਦੇ ਦੋ ਚਾਰ ਬੰਦੇ ਉਹਨੂੰ ਚੱਕ ਕੇ ਹਸਪਤਾਲ ਲੈ ਜਾਂਦੇ ਆ। ਹਸਪਤਾਲ ਵਾਲੇ ਉਹਦੀ ਲੱਤ ਨੂੰ ਪਲਸਤਰ ਲਾ ਦਿੰਦੇ ਆ ਤੇ ਕਹਿ ਦਿੰਦੇ ਆ ਵੀ ਇਹਨੂੰ ਹਨਾ ਤੁਰਨਾ ਨਹੀਂ ਹੈਗਾ, ਇਹਨੇ ਵੀ ਸਿੱਧੀ ਰੱਖਣੀ ਆ ਲੱਤ। ਹੁਣ ਦੋ ਚਾਰ ਕੁ ਦਿਨ ਤਾਂ ਪਿੰਡ ਵਾਲੇ ਆ ਜਿਹੜੇ ਉਹਨੂੰ ਕੋਈ ਮਾੜੀ ਮੋਟੀ ਦਵਾਈ ਬੂਟੀ ਵੀ ਦੇ ਦਿੰਦੇ ਆ, ਚਲੋ ਆਂਢ ਗੁਆਂਢ ਤਰਸ ਕਰਕੇ। ਫਿਰ ਲੋਕ ਸੋਚਦੇ ਆ ਵੀ ਜਦੋਂ ਇਹਨੇ ਆਪਦੀ ਮਾਂ ਤੇ ਭਰਾ ਘਰੋਂ ਕੱਢੇ ਆਪਦੇ ਘਰ ਵਾਲੀ ਦੇ ਪਿੱਛੇ ਲੱਗ ਕੇ, ਵੀ ਹੁਣ ਉਹ ਘਰ ਵਾਲੀ ਵੀ ਛੱਡ ਕੇ ਚਲੀ ਗਈ, ਰੋਜ਼-ਰੋਜ਼ ਕੌਣ ਸਾਂਭਦਾ। ਤਾਂ ਚਲੋ ਉਹਦੀ ਹਾਲਤ ਆ ਨਾ ਮੰਜੇ ਤੇ ਪਏ ਬਹੁਤ ਮਾੜੀ ਹੋ ਜਾਂਦੀ ਆ। ਇੱਧਰ ਰਾਮ ਤੇ ਉਹਦੀ ਮਾਂ ਵਧੀਆ ਵੱਸਦੇ ਹੁੰਦੇ ਆ। ਰਾਮ ਦੇ ਘਰ ਵਾਲੀ ਰਾਮ ਦੀ ਮਾਂ ਦੀ ਬਹੁਤ ਸਾਂਭ ਸੰਭਾਲ ਕਰਦੀ ਆ। ਇੱਕ ਦਿਨ ਰਾਮ ਦੀ ਮਾਂ ਨੂੰ ਇਹ ਲੱਗਦਾ ਵੀ ਕਿੰਨੇ ਸਾਲ ਹੋ ਗਏ ਮੈਨੂੰ ਆਪਣਾ ਘਰ ਛੱਡ ਕੇ ਆਈ ਨੂੰ, ਵੀ ਘਰ ਤਾਂ ਉੱਥੇ ਹੀ ਹੋਊਗਾ, ਵੀ ਕਿਉਂ ਨਾ ਮੈਂ ਆਪਣੇ ਪੁੱਤ ਦਾ ਹਨਾ ਹਾਲ ਚਾਲ ਪੁੱਛਾਂ, ਵੀ ਉਹ ਤਾਂ ਕਪੁੱਤ ਹੋ ਗਿਆ, ਮੈਂ ਤਾਂ ਨਹੀਂ ਨਾ ਹੋ ਸਕਦੀ ਹਨਾ, ਮੈਂ ਤਾਂ ਮਾਂ ਗੀ। ਚਲੋ ਉਹ ਨਾ ਰਾਮ ਨੂੰ ਬਿਨਾਂ ਦੱਸੇ ਪਿੰਡ ਆ ਜਾਂਦੀ ਆ। ਪਿੰਡ ਆਉਂਦੀ ਆ ਤੇ ਪਿੰਡ ਦੇ ਵਿੱਚ ਜਿਹੜੀ ਵੀ ਔਰਤ ਉਹਨੂੰ ਮਿਲਦੀ ਆ, ਉਹ ਕਹਿੰਦੀ ਆ ਭੈਣੇ ਤੂੰ ਕਿੱਥੇ ਚਲੀ ਗਈ ਸੀ? ਤੇ ਉਹ ਕਹਿੰਦੀ ਵੀ ਜਦੋਂ ਪੁੱਤ ਕਪੁੱਤ ਨਿਕਲ ਜੇ ਹਨਾ, ਵੀ ਪਰ ਫਿਰ ਵੀ ਮੇਰਾ ਦਿਲ ਕੀਤਾ ਵੀ ਮੈਂ ਆਪਣੇ ਪੁੱਤ ਨੂੰ ਮਿਲਾਂ। ਤਾਂ ਉਹ ਔਰਤ ਉਹਨੂੰ ਦੱਸਦੀ ਆ ਵੀ ਤੇਰੇ ਪੁੱਤ ਦੇ ਤਾਂ ਹਾਲ ਮਾੜੇ ਨੇ, ਨੂੰਹ ਤੇਰੀ ਛੱਡ ਕੇ ਚਲੀ ਗਈ ਤੇ ਉਹ ਤਾਂ ਮੰਜੇ ਤੇ ਪਿਆ। ਇਹ ਗੱਲ ਸੁਣ ਕੇ ਰਾਮ ਦੀ ਮਾਂ ਦੀਆਂ ਧਾਹਾਂ ਨਿਕਲ ਜਾਂਦੀਆਂ। ਜਦੋਂ ਉਹ ਘਰ ਜਾਂਦੀ ਆ, ਘਰ ਜਾ ਕੇ ਵੇਖਦੀ ਆ, ਘਰ ਦਾ ਦਰਵਾਜ਼ਾ ਖੋਲ੍ਹਦੀ ਆ ਤਾਂ ਉਹ ਘਰ ਘਰ ਨਹੀਂ ਉਜਾੜ ਬਣਿਆ ਪਿਆ ਹੁੰਦਾ। ਉਸ ਤੋਂ ਬਾਅਦ ਉਹ ਜਾ ਕੇ ਆਪਣੇ ਪੁੱਤ ਦੇ ਮੰਜੇ ਕੋਲ ਜਦੋਂ ਉਹਨੂੰ ਕਹਿੰਦੀ ਆ ਅਵਤਾਰ, ਅਵਤਾਰ ਅੱਧਾ ਸੁੱਤਾ ਜਿਹਾ ਪਿਆ ਹੁੰਦਾ, ਕਮਜ਼ੋਰ ਹੋ ਚੁੱਕਿਆ ਹੁੰਦਾ ਤੇ ਲੱਤ ਤੇ ਜਿਹੜਾ ਪਲਸਤਰ ਲੱਗਿਆ ਹੁੰਦਾ ਉਹ ਵੀ ਬਹੁਤ ਮੈਲਾ ਹੋ ਚੁੱਕਿਆ ਹੁੰਦਾ।
ਤੇ ਚਲੋ ਉਹ ਨਾ ਕਮਜ਼ੋਰ ਹੁੰਦਾ ਬਹੁਤ, ਉਹਦੇ ਤੋਂ ਬੋਲਿਆ ਵੀ ਨਹੀਂ ਜਾਂਦਾ। ਅੱਖਾਂ ਖੋਲ੍ਹਦਾ ਤਾਂ ਉਹਦੀਆਂ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਗਦੇ ਆ। ਤਾਂ ਉਹਦੀ ਮਾਂ ਰਾਣੀ ਉਹਦੇ ਮੰਜੇ 'ਤੇ ਬਹਿ ਕੇ ਉਹਨੂੰ ਚੁੰਮਦੀ ਆ, ਉਹਦਾ ਹੱਥ ਫੜਦੀ ਆ ਤੇ ਉਹਨੂੰ ਕਹਿੰਦੀ, ਪੁੱਤ ਤੂੰ ਆਪਦੀ ਕੀ ਹਾਲਤ ਬਣਾ ਲਈ? ਉਹ ਕਹਿੰਦਾ, ਮਾਂ ਤੈਨੂੰ ਅੱਜ ਵੀ ਮੇਰੀ ਹਾਲਤ ਦੀ ਫਿਕਰ ਆ? ਉਹ ਕਹਿੰਦੀ, ਹਾਂ, ਸ਼ਾਇਦ ਕਹਿੰਦੀ ਤੇਰੀਆਂ ਆਂਦਰਾਂ ਨੇ ਮੈਨੂੰ ਆਵਾਜ਼ ਮਾਰੀ ਤਾਂ ਹੀ ਮੈਂ ਆਈ, ਤੂੰ ਕੀ ਹਾਲਤ ਬਣਾ ਲਈ? ਉਹ ਕਹਿੰਦਾ, ਮਾਂ ਜਿਹੜਾ ਵਿਵਹਾਰ ਮੈਂ ਤੁਹਾਡੇ ਨਾਲ ਕੀਤਾ ਵੀ ਉਹਦੇ ਹਿਸਾਬ ਨਾਲ ਤਾਂ ਸ਼ਾਇਦ ਮੇਰੀ ਹਾਲਤ ਹਜੇ ਵੀ ਚੰਗੀ ਆ। ਮੈਂ ਤੁਹਾਨੂੰ ਬਿਨਾਂ ਕਸੂਰ ਤੋਂ ਘਰੋਂ ਕੱਢਿਆ ਤੇ ਹੋਰ ਮੇਰੇ ਨਾਲ ਕੀ ਹੋਣਾ ਸੀ। ਮੈਨੂੰ ਮਾਫ ਕਰ ਦੇ ਮਾਂ, ਸ਼ੁਕਰ ਹੋਇਆ ਤੂੰ ਆ ਗਈ, ਮੈਂ ਤਾਂ ਆਪਣੇ ਆਪ ਨਾਲ ਅੱਖ ਮਿਲਾਉਣ ਜੋਗਾ ਨਹੀਂ ਸੀ। ਉਹ ਕਹਿੰਦੀ, ਨਹੀਂ ਪੁੱਤ, ਤੂੰ ਮੇਰਾ ਪੁੱਤ ਆ, ਮੈਂ ਤੇਰਾ ਵਧੀਆ ਹਸਪਤਾਲ ਦੇ ਵਿੱਚ ਲਿਜਾ ਕੇ ਇਲਾਜ ਕਰਾਊਂ। ਫਿਰ ਉਹ ਦੱਸਦੀ ਆ ਵੀ ਤੇਰੇ ਭਰਾ ਦਾ ਵਿਆਹ ਹੋ ਗਿਆ, ਤੇਰੀ ਭਰਜਾਈ ਚੰਗੀ ਆ, ਮੇਰੀ ਸੇਵਾ ਕਰਦੀ ਆ, ਉਹਨੇ ਵਧੀਆ ਤਰੱਕੀ ਕਰ ਲਈ। ਤੇ ਚਲੋ ਉਸ ਤੋਂ ਬਾਅਦ ਉਹ ਵਾਪਸ ਜਾਂਦੀ ਆ, ਰਾਮ ਨੂੰ ਸਾਰੀ ਗੱਲ ਦੱਸਦੀ ਆ। ਤੇ ਰਾਮ ਹੁਣ ਉਹ ਕਿਹੜਾ ਵਿਚਾਰਾ ਨਫ਼ਰਤ ਕਰਦਾ ਸੀ ਆਪਦੇ ਭਰਾ ਨੂੰ, ਉਹ ਆਪਦੇ ਘਰ ਵਾਲੀ ਨੂੰ ਲੈ ਕੇ ਗੱਡੀ ਤੇ ਜ਼ਹਿਰ ਤਿੰਨੇ ਜਾਣੇ ਅਵਤਾਰ ਕੋਲ ਆਉਂਦੇ ਆ। ਪਿੰਡ ਦੇ ਵਿੱਚ ਜਦੋਂ ਗਲੀ ਦੇ ਵਿੱਚ ਆ ਕੇ ਉਹ ਗੱਡੀ ਖੜਾਉਂਦੇ ਆ ਤਾਂ ਆਂਢ ਗੁਆਂਢ ਇਕੱਠਾ ਹੋ ਜਾਂਦਾ ਵੀ ਅਵਤਾਰ ਕੇ ਘਰ ਇੰਨੀ ਸੋਹਣੀ ਗੱਡੀ। ਤੇ ਰਾਮ ਤੇ ਉਹਦੇ ਘਰ ਵਾਲੀ ਨੂੰ ਦੇਖ ਕੇ ਸਾਰੇ ਜਾਣੇ ਖੁਸ਼ ਹੁੰਦੇ ਆ, ਉਹਨੂੰ ਅਸੀਸਾਂ ਦਿੰਦੇ ਆ। ਰਾਮ ਆਪਣੀ ਮਾਂ ਤੇ ਪਤਨੀ ਦੇ ਨਾਲ ਜਦੋਂ ਘਰ ਦੇ ਅੰਦਰ ਦਾਖਲ ਹੁੰਦਾ ਤਾਂ ਘਰ ਦੀ ਹਾਲਤ ਦੇਖ ਕੇ ਉਹਦਾ ਵੀ ਮਨ ਆ ਜਿਹੜਾ ਉਹ ਦੁਖੀ ਹੋ ਜਾਂਦਾ। ਫਿਰ ਉਹ ਆਪਦੇ ਭਰਾ ਦੇ ਮੰਜੇ ਤੇ ਜਾ ਕੇ ਬਹਿੰਦਾ, ਉਹਨੂੰ ਗਲ ਨਾਲ ਲਾਉਂਦਾ ਤੇ ਉਹਨੂੰ ਦਿਲਾਸਾ ਦਿੰਦਾ। ਤੇ ਅਵਤਾਰ ਆ ਜਿਹੜਾ ਉਹਦੇ ਮੂੰਹ ਚੋਂ ਕੋਈ ਆਵਾਜ਼ ਨਹੀਂ ਨਿਕਲ ਰਹੀ ਹੁੰਦੀ, ਉਹ ਸਿਰਫ ਇਹੀ ਕਹਿੰਦਾ ਵੀ ਮੈਨੂੰ ਮਾਫ ਕਰ ਦੇ। ਤੇ ਉਸ ਤੋਂ ਬਾਅਦ ਉਹਦੀਆਂ ਅੱਖਾਂ ਦੇ ਹੰਝੂ ਆ ਜਿਹੜੇ ਉਹ ਰੁਕਣ ਦਾ ਨਾਮ ਹੀ ਨਹੀਂ ਲੈਂਦੇ। ਫਿਰ ਉਹ ਕਹਿੰਦਾ ਵੀ ਨਹੀਂ ਵੀਰੇ, ਤੂੰ ਮੇਰਾ ਵੱਡਾ ਭਰਾ, ਠੀਕ ਆ ਤੈਨੂੰ ਲੱਗਿਆ ਵੀ ਅਸੀਂ ਤੇਰੇ ਤੇ ਬੋਝ ਹਾਂ, ਪਰ ਕੋਈ ਕਿਸੇ ਤੇ ਬੋਝ ਨਹੀਂ ਹੁੰਦਾ। ਮੈਂ ਤਾਂ ਚਾਹੁੰਦਾ ਸੀ ਤੂੰ ਆਪਣੀ ਵਧੀਆ ਜ਼ਿੰਦਗੀ ਬਣਾਵੇਂ, ਤੂੰ ਗਲਤ ਕੁੜੀ ਦੇ ਹੱਥ ਚੜ੍ਹ ਗਿਆ ਤੇ ਤੇਰੀ ਇਹ ਹਾਲਤ ਹੋ ਗਈ। ਫਿਰ ਉਹ ਜ਼ਿਆਦਾ ਸਮਾਂ ਨਹੀਂ ਖਰਾਬ ਕਰਦਾ, ਉਹਨੂੰ ਗੱਡੀ ਦੇ ਵਿੱਚ ਪਾਉਂਦਾ ਤੇ ਹਸਪਤਾਲ ਦੇ ਵਿੱਚ ਜਾ ਕੇ ਉਹਨੂੰ ਦਾਖਲ ਕਰਦਾ। ਫਿਰ ਡਾਕਟਰ ਆ ਜਿਹੜੇ ਪਲਸਤਰ ਖੋਲ੍ਹ ਕੇ ਜਦੋਂ ਉਹਦਾ ਐਕਸਰੇ ਕਰਦੇ ਆ ਤਾਂ ਇੱਕ ਥਾਂ ਤੋਂ ਹੱਡੀ ਆ ਜਿਹੜੀ ਉਹ ਥੋੜ੍ਹੀ ਤਰੇੜ ਹੁੰਦੀ ਆ, ਬਾਕੀ ਠੀਕ ਹੋ ਚੁੱਕੀ ਹੁੰਦੀ ਆ। ਦੁਬਾਰੇ ਪੰਦਰਾਂ ਦਿਨ ਦਾ ਪਲਸਤਰ ਕੀਤਾ ਜਾਂਦਾ ਤੇ ਉਹਦੇ ਖਾਣ ਪੀਣ ਵਾਸਤੇ ਕਿਹਾ ਜਾਂਦਾ ਵੀ ਇਹਦੇ ਖਾਣ ਪੀਣ ਦਾ ਧਿਆਨ ਰੱਖਿਆ ਜਾਵੇ। ਫਿਰ ਰਾਮ ਉਹਨੂੰ ਆਪਣੇ ਸ਼ਹਿਰ ਵਾਲੇ ਘਰ 'ਚ ਹੀ ਲਿਆਉਂਦਾ। ਉੱਥੇ ਲਿਆ ਕੇ ਉਹ ਦੋਨੋਂ ਸੱਸ ਨੂੰਹਾਂ ਅਵਤਾਰ ਦੀ ਸੇਵਾ ਕਰਦੀਆਂ ਨੇ ਤੇ ਵੀਹ ਕੁ ਦਿਨਾਂ ਦੇ ਵਿੱਚ ਹੀ ਅਵਤਾਰ ਆ ਜਿਹੜਾ ਉਹ ਨੌ ਬਰ ਨੌ ਹੋ ਜਾਂਦਾ, ਵਧੀਆ ਤੁਰਨ ਵੀ ਲੱਗ ਜਾਂਦਾ। ਉਸ ਤੋਂ ਬਾਅਦ ਉਹ ਆਪਣੇ ਭਰਾ ਤੇ ਮਾਂ ਦੇ ਨਾਲ ਹੀ ਰਹਿੰਦਾ। ਤੇ ਰਾਮ ਆ ਜਿਹੜਾ ਉਹ ਆਪਦੇ ਭਰਾ ਨੂੰ ਕਹਿੰਦਾ ਵੀ ਦੇਖ, ਉਹ ਘਰ ਵੀ ਆਪਣਾ, ਇਹ ਵੀ ਆਪਣਾ, ਮੈਂ ਤਾਂ ਤੈਨੂੰ ਸ਼ੁਰੂ ਤੋਂ ਹੀ ਆਪਣਾ ਵੱਡਾ ਭਰਾ ਮੰਨਿਆ ਸੀ ਤੇ ਤੂੰ ਇਹ ਨਾ ਸੋਚੀਂ ਵੀ ਮੈਂ ਤੈਨੂੰ ਇੱਥੇ ਰੱਖ ਕੇ ਕੋਈ ਅਹਿਸਾਨ ਕਰਦਾ।
ਉਸ ਤੋਂ ਬਾਅਦ ਉਹਦੀ ਮਾਂ ਚਾਹੁੰਦੀ ਹੈ ਵੀ ਮੈਂ ਅਵਤਾਰ ਦਾ ਵਿਆਹ ਕਰ ਲਾਂ, ਪਰ ਅਵਤਾਰ ਦਾ ਮਨ ਇੰਨਾ ਫਿੱਕਾ ਪੈ ਚੁੱਕਿਆ ਹੁੰਦਾ, ਉਹ ਨਹੀਂ ਚਾਹੁੰਦਾ ਵੀ ਮੈਂ ਵਿਆਹ ਕਰਾਵਾਂ। ਫਿਰ ਰਾਮ ਉਹਨੂੰ ਕਹਿੰਦਾ ਵੀ ਦੇਖ, ਤੇਰੀ ਪੜ੍ਹਾਈ ਅੱਧ ਵਿਚਾਲੇ ਰਹਿ ਗਈ ਸੀ, ਵੀ ਤੂੰ ਪੜ੍ਹ ਲਾ। ਫਿਰ ਅਵਤਾਰ ਨੂੰ ਉਹ ਕਾਲਜ ਦੇ ਵਿੱਚ ਲਾਉਂਦਾ, ਉਹਦੀ ਗ੍ਰੈਜੂਏਸ਼ਨ ਪੂਰੀ ਕਰਨ ਕਰਾਉਣ ਤੋਂ ਬਾਅਦ ਉਹਨੂੰ ਬੀਐਡ ਕਰਵਾਉਂਦਾ। ਫਿਰ ਉਹ ਟੈਸਟ ਕਲੀਅਰ ਕਰਕੇ ਤਿੰਨ ਚਾਰ ਸਾਲ ਦੇ ਵਿੱਚ ਹੀ ਮਾਸਟਰ ਲੱਗ ਜਾਂਦਾ। ਅੱਜ ਅਵਤਾਰ ਜਿਹੜਾ ਕਿ ਆਪਦੇ ਮਾਂ ਅਤੇ ਆਪਦੇ ਭਰਾ ਨੂੰ ਬੋਝ ਸਮਝਦਾ ਸੀ, ਆਪਣੀ ਤਨਖਾਹ ਲਿਆ ਕੇ ਉਹਨਾਂ ਨੂੰ ਫੜਾਉਂਦਾ ਅਤੇ ਚਾਰੋਂ ਜਾਣੇ ਉਸੇ ਸ਼ਹਿਰ ਵਾਲੇ ਘਰ ਦੇ ਵਿੱਚ ਵਧੀਆ ਖੁਸ਼ਹਾਲ ਜ਼ਿੰਦਗੀ ਜਿਉਂਦੇ ਨੇ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਮਾੜਾ ਜੰਮੇ ਨਾ ਅਤੇ ਮਾੜਾ ਆਵੇ ਨਾ। ਜੇ ਘਰ ਦੇ ਵਿੱਚ ਇੱਕ ਜੀ ਇੱਕ ਬੱਚਾ ਮਾੜਾ ਜੰਮ ਪਏ, ਉਹ ਸਾਰੀ ਕੁਲ ਦਾ ਨਾਸ਼ ਕਰ ਦਿੰਦਾ ਹੁੰਦਾ। ਅਤੇ ਜੇ ਮਾੜਾ ਆਵੇ, ਜਦੋਂ ਆਪਾਂ ਪੁੱਤ ਵਿਆਹੁਣੇ ਆ ਅਤੇ ਜੇ ਬੇਗਾਨੀ ਧੀ ਮਾੜੀ ਆ ਜੇ ਨਾ, ਉਹ ਹੱਸਦੇ ਵੱਸਦੇ ਘਰ ਨੂੰ ਉਜਾੜ ਵੀ ਦਿੰਦੀ ਹੁੰਦੀ ਆ। ਕਹਿੰਦੇ ਹੁੰਦੇ ਆ ਕਿ ਇੱਕ ਘਰ ਨੂੰ ਸਾਂਭਣ ਦੇ ਵਿੱਚ ਸਭ ਤੋਂ ਵੱਡਾ ਰੋਲ ਇੱਕ ਔਰਤ ਦਾ ਹੁੰਦਾ ਅਤੇ ਜੇ ਉਹ ਔਰਤ ਮਾੜੀ ਨਿਕਲ ਜੇ ਤਾਂ ਸਾਰੇ ਘਰ ਦਾ ਨਾਸ਼ ਹੋ ਜਾਂਦਾ। ਸਾਨੂੰ ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ ਚਾਹੀਦਾ, ਕਿਉਂਕਿ ਜਿੱਥੇ ਸਾਡੇ ਪਰਿਵਾਰਕ ਰਿਸ਼ਤਿਆਂ ਨੇ ਖੜ੍ਹਨਾ, ਉੱਥੇ ਸ਼ਾਇਦ ਕੋਈ ਵੀ ਨਹੀਂ ਖੜ੍ਹਦਾ। ਕਿਵੇਂ ਲੱਗੀ ਤੁਹਾਨੂੰ ਰਾਣੀ, ਰਾਮ ਅਤੇ ਅਵਤਾਰ ਦੀ ਜ਼ਿੰਦਗੀ ਦੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।